ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabitadkarecipe ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਅਲਸੀ ਦੀਆਂ ਪਿੰਨੀਆਂ। ਅਲਸੀ ਜਿਹੜੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਆਪਣੇ ਸਰੀਰ ਲਈ, ਇਹਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣਾ ਚਾਹੀਦਾ, ਚਾਹੇ ਤੁਸੀਂ ਪੰਜੀਰੀ ਬਣਾ ਕੇ ਖਾਓ ਜਾਂ ਤੁਸੀਂ ਪਿੰਨੀਆਂ ਬਣਾ ਕੇ ਖਾਓ। ਬਹੁਤ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਣਗੀਆਂ। ਬਿਲਕੁਲ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ, ਬਿਨਾਂ ਚੀਨੀ ਤੋਂ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਲਸੀ ਦੀ ਪਿੰਨੀਆਂ ਬਣਾਉਣ ਲਈ ਇੱਥੇ ਮੈਂ 250 ਗ੍ਰਾਮ ਕਣਕ ਦਾ ਆਟਾ ਲਿਆ। ਆਟੇ ਨੂੰ ਚੰਗੀ ਤਰ੍ਹਾਂ ਛਾਣ ਕੇ ਲੈਣਾ ਆ। 250 ਗ੍ਰਾਮ ਹੀ ਅਸੀਂ ਇਹਦੇ ਲਈ ਅਲਸੀ ਲਈ ਆ ਤੇ ਇੱਕ ਕੱਪ ਇਹਦੇ ਵਿੱਚ ਪਾਵਾਂਗੇ ਅਸੀਂ ਫੁੱਲ ਮਖਾਣੇ, 250 ਗ੍ਰਾਮ ਇਹਦੇ ਵਿੱਚ ਪਾਵਾਂਗੇ ਅਸੀਂ ਗੁੜ, 250 ਗ੍ਰਾਮ ਹੀ ਅਸੀਂ ਲਿਆ ਇਹਦੇ ਵਿੱਚ ਦੇਸੀ ਘਿਓ, 50 ਗ੍ਰਾਮ ਬਦਾਮ ਲਵਾਂਗੇ, 4 ਤੋਂ 5 ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਚਿੱਟੇ ਤਿਲ ਤੇ 50 ਗ੍ਰਾਮ ਹੀ ਅਸੀਂ ਇਹਦੇ ਵਿੱਚ ਕਾਜੂ ਲਏ ਆ। ਡਰਾਈ ਫਰੂਟ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਜੇ ਬਿਨਾਂ ਡਰਾਈ ਫਰੂਟ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਸਿੰਪਲ ਤਰੀਕੇ ਨਾਲ ਵੀ ਤੁਸੀਂ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਗੈਸ 'ਤੇ ਭਾਰੇ ਤਲੇ ਵਾਲੀ ਕੜਾਹੀ ਰੱਖਾਂਗੇ। ਅਸੀਂ ਅਲਸੀ ਲਈ ਸੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੈਣਾ ਆ। ਅਲਸੀ ਨੂੰ ਅਸੀਂ ਬਿਲਕੁਲ ਸਲੋ ਗੈਸ 'ਤੇ 3 ਤੋਂ 4 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਤੱਕ ਇਹਦੇ ਵਿੱਚ ਇਹਨੂੰ ਚਟਕਣ ਦੀ ਆਵਾਜ਼ ਨਾ ਆ ਜਾਵੇ, ਉਦੋਂ ਤੱਕ ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾਉਣਾ ਆ। ਜਦੋਂ ਅਲਸੀ ਬਿਲਕੁਲ ਸ਼ਾਈਨ ਹੋਣ ਲੱਗ ਜਾਵੇ ਤਾਂ ਇਹਦਾ ਮਤਲਬ ਬਿਲਕੁਲ ਭੁੰਨ ਕੇ ਤਿਆਰ ਹੋ ਚੁੱਕੀ ਆ। ਇਹਦੇ ਵਿੱਚ ਚਟਕਣ ਦੀ ਆਵਾਜ਼ ਆਉਣ ਲੱਗ ਜਾਂਦੀ ਆ। ਬਿਲਕੁਲ ਸਲੋ ਗੈਸ 'ਤੇ ਹੀ ਅਸੀਂ ਭੁੰਨ ਕੇ ਤਿਆਰ ਕਰਨੀ ਹੈ। ਸਾਡੀ ਅਲਸੀ ਬਿਲਕੁਲ ਭੁੰਨ ਚੁੱਕੀ ਆ। ਹੁਣ ਇਹਨੂੰ ਖੁੱਲ੍ਹੇ ਬਰਤਨ ਵਿੱਚ ਕੱਢ ਕੇ ਠੰਡਾ ਹੋਣ ਲਈ ਰੱਖ ਦਾਂਗੇ। ਹੁਣ ਇਹਦੀ ਕੜਾਹੀ ਵਿੱਚ ਅਸੀਂ ਪਾਵਾਂਗੇ ਫੁੱਲ ਮਖਾਣੇ। ਫੁੱਲ ਮਖਾਣਿਆਂ ਨੂੰ ਅਸੀਂ ਡਰਾਈ ਰੋਸਟ ਕਰਾਂਗੇ, ਘਿਓ ਪਾ ਕੇ ਨਹੀਂ ਅਸੀਂ ਇਹਨੂੰ ਪਕਾਉਣਾ ਹੈਗਾ। ਡਰਾਈ ਰੋਸਟ ਕਰ ਲਾਂਗੇ 2 ਮਿੰਟ ਲਈ। ਮਖਾਣੇ ਤੁਸੀਂ ਜ਼ਰੂਰ ਪਾਇਓ, ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਆਪਣੇ ਸਰੀਰ ਲਈ। ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੇ ਚਾਹੀਦੇ, ਚਾਹੇ ਤੁਸੀਂ ਇਹਨਾਂ ਨੂੰ ਡਰਾਈ ਰੋਸਟ ਕਰਕੇ ਰੱਖ ਕੇ ਵੀ ਖਾ ਸਕਦੇ ਹੋ। ਦੇਖੋ, ਇੱਦਾਂ ਜਦੋਂ ਬਿਲਕੁਲ ਇਹਨਾਂ ਦੀ ਨਮੀ ਖਤਮ ਹੋ ਜਾਵੇ ਤਾਂ ਇਹਨਾਂ ਨੂੰ ਅਲੱਗ ਬਰਤਨ 'ਚ ਕੱਢ ਲਾਂਗੇ। ਇਸੇ ਕੜਾਹੀ ਵਿੱਚ 1 ਚਮਚ ਅਸੀਂ ਦੇਸੀ ਘਿਓ ਦਾ ਐਡ ਕਰਾਂਗੇ। ਇਹਦੇ ਵਿੱਚ ਅਸੀਂ ਜਿਹੜੇ ਡਰਾਈ ਫਰੂਟ ਲਏ ਸੀਗੇ, ਬਦਾਮ ਤੇ ਕਾਜੂ, ਇਹਨਾਂ ਨੂੰ ਰੋਸਟ ਕਰ ਲਾਂਗੇ। ਡਰਾਈ ਫਰੂਟ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ, ਜਿਵੇਂ ਨਾਰੀਅਲ ਵੀ ਕੱਦੂਕਸ਼ ਕਰਕੇ ਪਾ ਸਕਦੇ ਹੋ, ਖਸਖਸ ਪਾ ਸਕਦੇ ਹੋ, ਜਾਂ ਤੁਸੀਂ ਸੁੰਡ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ ਤੇ ਕਿਸ਼ਮਿਸ਼ ਵੀ ਐਡ ਕਰ ਸਕਦੇ ਹੋ। ਬਿਨਾਂ ਡਰਾਈ ਫਰੂਟ ਤੋਂ ਵੀ ਤੁਸੀਂ ਇਹ ਵਾਲੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੁੰਦੀਆਂ ਨੇ। ਚੰਗੀ ਤਰ੍ਹਾਂ ਸਾਡੇ ਡਰਾਈ ਫਰੂਟ ਰੋਸਟ ਹੋ ਚੁੱਕੇ ਆ, ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਜ਼ਿਆਦਾ ਅਸੀਂ ਇਹਨਾਂ ਦਾ ਕਲਰ ਚੇਂਜ ਨਹੀਂ ਕਰਨਾ। ਇਸੇ ਕੜਾਹੀ ਵਿੱਚ ਅਸੀਂ ਜਿਹੜਾ ਰਹਿੰਦਾ ਘਿਓ ਸੀਗਾ ਉਹ ਐਡ ਕਰ ਦਾਂਗੇ। ਅਸੀਂ 1 ਕੱਪ ਘਿਓ ਦਾ ਲਿਆ ਸੀ, ਦੇਸੀ ਘਿਓ ਵਿੱਚ ਹੀ ਬਣਾ ਕੇ ਤੁਸੀਂ ਤਿਆਰ ਕਰਿਓ ਇਹਨਾਂ ਨੂੰ, ਬਹੁਤ ਜ਼ਿਆਦਾ ਵਧੀਆ ਤੇ ਹੈਲਦੀ ਬਣ ਕੇ ਤਿਆਰ ਹੋਣਗੀਆਂ। ਘਿਓ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ।
ਪਿੰਨੀਆਂ ਬਣਾਉਣ ਦੇ ਟਾਈਮ ਸਾਰੀ ਕੁਕਿੰਗ ਅਸੀਂ ਬਿਲਕੁਲ ਸਲੋ ਗੈਸ 'ਤੇ ਹੀ ਕਰਨੀ ਆ, ਹਾਈ ਫਲੇਮ 'ਤੇ ਬਿਲਕੁਲ ਅਸੀਂ ਪਕਾ ਕੇ ਤਿਆਰ ਨਹੀਂ ਕਰਨਾ। ਜਿਹੜਾ ਅਸੀਂ ਆਟਾ ਛਾਣ ਕੇ ਰੱਖਿਆ ਸੀ, ਉਹ ਘਿਓ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਟੇ ਨੂੰ ਅਸੀਂ ਭੁੰਨ ਲੈਣਾ ਹੈ। ਜਦੋਂ ਤੱਕ ਆਟੇ ਵਿੱਚ ਤੋਂ ਖੁਸ਼ਬੂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਆਟੇ ਨੂੰ ਭੁੰਨਣਾ ਆ, ਕਿਉਂਕਿ ਜੇ ਆਟਾ ਕੱਚਾ ਰਹਿ ਜਾਂਦਾ ਤਾਂ ਪਿੰਨੀਆਂ ਟੇਸਟੀ ਨਹੀਂ ਬਣਦੀਆਂ। ਜਦੋਂ ਤੱਕ ਆਟਾ ਖੁਸ਼ਬੂ ਨਾ ਛੱਡਣ ਲੱਗ ਜਾਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਪਕਾ ਕੇ ਤਿਆਰ ਕਰਾਂਗੇ। ਬਿਲਕੁਲ ਸਲੋ ਗੈਸ 'ਤੇ ਹੀ ਆਟਾ ਭੁੰਨ ਕੇ ਤਿਆਰ ਕਰਨਾ ਅਸੀਂ। ਜਿਵੇਂ ਅਸੀਂ ਪੰਜੀਰੀ ਬਣਾਉਣ ਟਾਈਮ ਆਟਾ ਭੁੰਨਦੇ ਹਾਂ, ਉਸੇ ਤਰੀਕੇ ਨਾਲ ਅਸੀਂ ਆਟਾ ਭੁੰਨ ਕੇ ਤਿਆਰ ਕਰਨਾ ਆ। ਸਰਦੀਆਂ ਵਿੱਚ ਦੇਖੋ ਪੰਜੀਰੀ ਪਿੰਨੀਆਂ ਬਣਦੀਆਂ ਰਹਿੰਦੀਆਂ ਨੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਬੱਚੇ ਵੀ ਮੰਗ ਮੰਗ ਕੇ ਖਾਂਦੇ ਆ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਆ ਤਾਂ। ਇੱਧਰ ਅਸੀਂ ਅਲਸੀ ਦੇਖੋ ਜਿਹੜੀ ਠੰਡੀ ਹੋਣੀ ਰੱਖੀ ਸੀ, ਇਹਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਾਂਗੇ। ਅਤੇ ਸਾਡਾ ਆਟਾ ਵੀ ਬਿਲਕੁਲ ਭੁੰਨ ਕੇ ਤਿਆਰ ਹੋ ਚੁੱਕਿਆ ਆ। 5 ਤੋਂ 10 ਮਿੰਟ ਲੱਗਦੇ ਆ ਇਹਨੂੰ ਆਟੇ ਨੂੰ ਤੇ ਭੁੰਨ ਕੇ ਤਿਆਰ ਹੋਣ ਲਈ। ਅਤੇ ਜਿਹੜੇ ਅਸੀਂ ਤਿਲ ਲਏ ਸੀ, ਉਹ ਇਸ ਟਾਈਮ 'ਤੇ ਐਡ ਕਰ ਦਾਂਗੇ। ਤਿਲ ਆ ਜਿਹੜੇ ਹੁੰਦੇ, ਇਹਨਾਂ ਦੀ ਤਸੀਰ ਵੀ ਗਰਮ ਹੁੰਦੀ ਹੈ, ਇਹ ਆਟੇ ਵਿੱਚ ਭੁੰਨ ਕੇ ਤਿਆਰ ਹੋ ਜਾਂਦੇ। ਇਹਨਾਂ ਨੂੰ ਅਲੱਗ ਤੋਂ ਭੁੰਨ ਕੇ ਤਿਆਰ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਆਟਾ ਬਿਲਕੁਲ ਗਰਮ ਹੁੰਦਾ ਇਸ ਟਾਈਮ 'ਤੇ। ਗੈਸ ਅਸੀਂ ਔਨ ਕੀਤੀ ਹੋਈ ਆ। ਚੰਗੀ ਤਰ੍ਹਾਂ ਇਹਨੂੰ 5 ਮਿੰਟ ਲਈ ਤਿਲਾਂ ਨੂੰ ਆਟੇ ਦੇ ਨਾਲ ਹੀ ਭੁੰਨ ਲਾਂਗੇ। ਹੁਣ ਇਹਦੇ ਵਿੱਚ ਜਿਹੜੇ ਅਲਸੀ ਸੀ ਅਸੀਂ ਉਹ ਐਡ ਕਰ ਦਾਂਗੇ। ਮਿਕਸੀ ਦੇ ਜਾਰ ਵਿੱਚ ਨੂੰ ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲਿਆ ਅਲਸੀ ਨੂੰ, ਜ਼ਿਆਦਾ ਬਰੀਕ ਪਾਊਡਰ ਤਿਆਰ ਨਹੀਂ ਕਰਨਾ, ਥੋੜ੍ਹਾ ਜਿਹਾ ਦਰਦਰਾ ਪੀਸ ਕੇ ਹੀ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। 2 ਮਿੰਟ ਲਈ ਅਸੀਂ ਆਟੇ ਦੇ ਨਾਲ ਹੀ ਅਲਸੀ ਨੂੰ ਭੁੰਨ ਲਾਂਗੇ ਲਗਾਤਾਰ ਚਲਾਉਂਦੇ ਹੋਏ, ਤਾਂ ਕਿ ਇਹ ਚੰਗੀ ਤਰ੍ਹਾਂ ਆਟੇ ਵਿੱਚ ਮਿਕਸ ਹੋ ਜਾਵੇ। ਜੇ ਤੁਸੀਂ ਇੱਥੇ ਦੇਸੀ ਖੰਡ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋ, ਪਰ ਅਸੀਂ ਅੱਜ ਗੁੜ ਪਾ ਕੇ ਤਿਆਰ ਕਰਾਂਗੇ, ਕਿਉਂਕਿ ਗੁੜ ਵਾਲੀਆਂ ਪਿੰਨੀਆਂ ਹੁੰਦੀਆਂ ਜਿਹੜੀਆਂ, ਉਹ ਸ਼ੂਗਰ ਵਾਲੇ ਮਰੀਜ਼ ਵੀ ਖਾ ਸਕਦੇ ਆ। ਇਹਦੇ ਪੈਨ ਵਿੱਚ ਪਾਵਾਂਗੇ ਅਸੀਂ ਗੁੜ ਅਤੇ ਅੱਧਾ ਕੱਪ ਪਾਣੀ ਦਾ ਐਡ ਕਰ ਦਾਂਗੇ। ਇਹਦੀ ਕੋਈ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ ਅਸੀਂ। ਪਾਣੀ ਜ਼ਿਆਦਾ ਐਡ ਨਹੀਂ ਕਰਨਾ, ਜਿੰਨਾ ਤੁਸੀਂ ਗੁੜ ਲਿਆ ਉਹ ਤੋਂ ਅੱਧਾ ਪਾਣੀ ਹੀ ਪਾਉਣਾ ਹੈ ਅਸੀਂ। ਚੰਗੀ ਤਰ੍ਹਾਂ ਗੁੜ ਨੂੰ ਘੁਲਣ ਤੱਕ ਅਸੀਂ ਪਕਾ ਲਵਾਂਗੇ। ਉਦੋਂ ਤੱਕ ਜਿਹੜੇ ਅਸੀਂ ਡਰਾਈ ਰੋਸਟ ਕੀਤੇ ਸੀਗੇ ਆਪਣੇ ਡਰਾਈ ਫਰੂਟ, ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸੀ ਵਿੱਚ ਨੂੰ ਚਲਾ ਕੇ ਦਰਦਰਾ ਜਿਹਾ ਪੀਸ ਲਾਂਗੇ। ਇੱਧਰ ਸਾਡਾ ਗੁੜ ਵਾਲਾ ਪਾਣੀ ਵੀ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਤੱਕ ਥੋੜ੍ਹਾ ਜਿਹਾ ਚਿਪਚਿਪਾ ਨਾ ਹੋ ਜਾਵੇ, ਬਸ ਉਦੋਂ ਤੱਕ ਹੀ ਪਕਾਉਣਾ ਅਸੀਂ, ਕੋਈ ਤਾਰ ਨਹੀਂ ਬਣਾਉਣੀ ਇਹਦੀ। ਚਿਪਚਿਪਾ ਹੋ ਗਿਆ ਗੁੜ ਵਾਲਾ ਪਾਣੀ, ਅਸੀਂ ਬੰਦ ਕਰ ਦਿਆਂਗੇ ਫਲੇਮ ਨੂੰ। ਚੰਗੀ ਤਰ੍ਹਾਂ ਇਹਨੂੰ ਪਕਾ ਲਿਆ ਅਸੀਂ। ਇੱਧਰ ਅਸੀਂ ਜਿਹੜਾ ਆਟਾ ਅਤੇ ਅਲਸੀ ਨੂੰ ਮਿਕਸ ਕਰਕੇ ਰੱਖਿਆ ਸੀ, ਇਹਦੇ ਵਿੱਚ ਅਸੀਂ ਆਪਣੇ ਡਰਾਈ ਫਰੂਟ ਐਡ ਕਰ ਦੇਣੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਜੇ ਤੁਸੀਂ ਇਲਾਇਚੀ ਦਾ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਇਲਾਇਚੀ ਦਾ ਫਲੇਵਰ ਤੁਹਾਨੂੰ ਪਸੰਦ ਹੈ ਤਾਂ ਉਹ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਚੰਗੀ ਤਰ੍ਹਾਂ ਡਰਾਈ ਫਰੂਟ ਨੂੰ ਅਸੀਂ ਮਿਕਸ ਕਰ ਦੇਣਾ ਆਟੇ ਅਤੇ ਅਲਸੀ ਦੇ ਅੰਦਰ। ਹੁਣ ਜਿਹੜਾ ਅਸੀਂ ਗੁੜ ਵਾਲਾ ਪਾਣੀ ਬਣਾ ਕੇ ਰੱਖਿਆ ਸੀ, ਚਾਸ਼ਨੀ ਬਣਾ ਕੇ ਰੱਖੀ ਸੀ, ਉਹ ਐਡ ਕਰ ਦਾਂਗੇ। ਗੁੜ ਵਾਲੀ ਚਾਸ਼ਨੀ ਨੂੰ ਹਮੇਸ਼ਾ ਪੁਣ ਕੇ ਹੀ ਐਡ ਕਰਨਾ ਤੁਸੀਂ। ਦੇਖੋ, ਸਾਡਾ ਆਟਾ ਵੀ ਗਰਮ ਸੀ ਅਤੇ ਗੁੜ ਵਾਲਾ ਪਾਣੀ ਜਿਹੜਾ ਅਸੀਂ ਚਾਸ਼ਨੀ ਬਣਾਈ, ਇਹ ਵੀ ਗਰਮ ਹੈ। ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
2 ਮਿੰਟ ਲਈ ਇਹਨੂੰ ਠੰਡਾ ਹੋਣ ਦੇਵਾਂਗੇ, ਕਿਉਂਕਿ ਜਦੋਂ ਆਪਣਾ ਆਟਾ ਗਰਮ ਹੁੰਦਾ ਤਾਂ ਪਿੰਨੀਆਂ ਬਣਾਉਣੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਲ ਹੋ ਜਾਂਦੀਆਂ ਨੇ। ਚੰਗੀ ਤਰ੍ਹਾਂ ਅਸੀਂ ਚਾਸ਼ਨੀ ਨੂੰ ਮਿਕਸ ਕਰ ਲੈਣਾ ਆਟੇ ਦੇ ਅੰਦਰ। ਇੱਦਾਂ ਥੋੜ੍ਹਾ ਥੋੜ੍ਹਾ ਠੰਡਾ ਵੀ ਹੋ ਜਾਂਦਾ ਆ। ਹੁਣ ਇਹਦੀਆਂ ਅਸੀਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਜਿਹੜਾ ਆਟਾ ਹੈ ਜ਼ਿਆਦਾ ਡਰਾਈ ਹੋ ਚੁੱਕਿਆ ਆ, ਤੁਸੀਂ ਇਹਦੇ ਵਿੱਚ ਗੁੜ ਦੀ ਚਾਸ਼ਨੀ ਥੋੜ੍ਹੀ ਜਿਹੀ ਹੋਰ ਬਣਾ ਕੇ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਦੇਸੀ ਘਿਓ ਨੂੰ ਗਰਮ ਕਰਕੇ ਵੀ ਐਡ ਕਰ ਸਕਦੇ ਹੋ। ਪਰ ਤੁਸੀਂ ਦੇਖੋਗੇ ਤਾਂ ਜਿਹੜਾ ਅਸੀਂ ਲਿਆ ਸੀਗਾ ਬਿਲਕੁਲ ਹੀ ਪਰਫੈਕਟ ਨਾਪ ਨਾਲ ਬਣਾ ਕੇ ਤਿਆਰ ਕੀਤੀਆਂ ਨੇ। ਬਿਲਕੁਲ ਹੀ ਜੀ ਤੁਹਾਡੇ ਜਿਹੜੀਆਂ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ। ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਅਸੀਂ ਲੈ ਲਾਂਗੇ ਆਟੇ ਨੂੰ ਅਤੇ ਨਾਲ ਦੀ ਨਾਲ ਪਿੰਨੀਆਂ ਬਣਾ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਸਾਡੀਆਂ ਪਿੰਨੀਆਂ ਬਣ ਕੇ ਦੇਖੋ ਬਿਲਕੁਲ ਤਿਆਰ ਹੋ ਚੁੱਕੀਆਂ ਨੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ। ਇਹਨਾਂ ਪਿੰਨੀਆਂ ਨੂੰ ਤੁਸੀਂ 2 ਮਹੀਨੇ ਤੱਕ ਵੀ ਸਟੋਰ ਕਰਕੇ ਰੱਖੋਗੇ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੀਆਂ। ਸਾਡੀਆਂ ਪਿੰਨੀਆਂ ਬਣ ਕੇ ਤਿਆਰ ਆ। ਤੁਹਾਨੂੰ ਇੱਕ ਤੋੜ ਕੇ ਦਿਖਾਉਂਦੇ ਆ ਕਿੰਨੀਆਂ ਨਰਮ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।